ਸਮਾਜ ਨੂੰ ਤੇ ਨਾਲ ਇਸ ਟਾਈਮ ਤੇ ਬਾਬਾ ਹਰਨਾਮ ਸਿੰਘ ਖਾਲਸਾ ਤੇ ਸੰਤ ਸਮਾਜ ਉਹ ਚਾਲੇ ਪਾਏ ਸੀ ਥੋੜੀ ਦੇਰ ਪਹਿਲਾਂ ਗੋਲਡਨ ਗੇਟ ਤੋਂ, ਬਿਲਕੁਲ ਬੱਸ ਸਟੈਂਡ ਦੇ ਲਾਗੇ ਪਹੁੰਚ ਚੁੱਕੇ ਆ। ਇਸ ਟਾਈਮ ਤੇ ਵੱਡਾ ਕਾਫਲਾ, ਜਿਹਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਉਹ ਵੱਡਾ ਕਾਫਲਾ ਵਾ ਇਹ, ਜਿਹੜਾ ਕਿ ਅਗਲੇ ਪਾਸੇ ਵੱਧ ਰਿਹਾ ਵਾ। ਅਗਲੇ ਪਾਸੇ ਦਮਦਮੀ ਟਕਸਾਲ ਦੀਆਂ ਗੱਡੀਆਂ, ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ ਤੇ ਇਸ ਟਾਈਮ ਮੁੱਖ ਬੁਲਾਰੇ ਬਾਬਾ ਸੁਖਦੇਵ ਸਿੰਘ ਸਾਡੇ ਨਾਲ ਜੁੜੇ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਵੇਖ ਰਹੇ ਹੋ ਜੋ ਕੁਝ ਘਟਨਾਕ੍ਰਮ ਵਾਪਰਿਆ? ਤਿੰਨ ਸਿੰਘ ਸਾਹਿਬ, ਚੱਲਦੇ ਚਲੋ ਜੀ, ਤਿੰਨ ਸਿੰਘ ਸਾਹਿਬਾਨਾਂ ਨੂੰ ਲਾਹ ਦੇਣਾ, ਪਰ ਤੁਹਾਡੇ ਵੱਲੋਂ ਵੱਡੀ ਮੰਗ ਕਿ ਇਸ ਟਾਈਮ ਤੇ ਮੁੜ ਬਹਾਲੀ ਹੋਣੀ ਚਾਹੀਦੀ।
ਇਹ ਮੰਦਭਾਗੀ ਗੱਲ ਹੈ ਕਿ ਤਖਤ ਸਾਹਿਬਾਂ ਦੀ ਮਾਨ ਮਰਯਾਦਾ ਨੂੰ ਮਲੀਆਮੇਟ ਕੀਤਾ ਗਿਆ ਤੇ ਨਵੇਂ ਨਿਯੁਕਤੀ ਨੂੰ ਉਹਨਾਂ ਨੂੰ ਰੱਦ ਕੀਤਾ ਜਾਵੇ ਤੇ ਪੁਰਾਣੇ ਸਿੰਘਾਂ ਨੂੰ ਬਹਾਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਜਾ ਸਿੰਘ ਸਮੁੰਦਰੀ ਹਾਲ ਵਾਲੇ ਪਾਸੇ ਵੱਧ ਰਹੇ ਆ ਤੇ ਸੁਖਦੇਵ ਸਿੰਘ, ਬਾਬਾ ਸੁਖਦੇਵ ਸਿੰਘ ਸਾਡੇ ਨਾਲ ਸੀ। ਉਹ ਕਹਿੰਦੇ ਕਿ ਜਿਹੜੀ ਕਿ ਨਵੀਂ ਨਿਯੁਕਤੀ ਆ ਉਹਨਾਂ ਨੂੰ ਰੱਦ ਕੀਤਾ ਜਾਵੇ ਤੇ ਪੁਰਾਣੀ ਨਿਯੁਕਤੀ ਤਿੰਨ ਸਿੰਘ ਸਾਹਿਬਾਨ ਜਿਹੜੇ ਆ ਉਹਨਾਂ ਦੀ ਮੁੜ ਬਹਾਲੀ ਦੀ ਗੱਲ ਕੀਤੀ ਹੈ। ਇਸ ਟਾਈਮ ਤੇ ਦਮਦਮੀ ਟਕਸਾਲ ਦੀਆਂ ਗੱਡੀਆਂ ਤੁਸੀਂ ਵੇਖ ਸਕਦੇ ਹੋ, ਰੋਸ ਧਰਨੇ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇਸ ਟਾਈਮ ਦੇ ਉੱਤੇ ਇੱਕ ਵੱਡਾ ਕਾਫਲਾ ਜਿਹੜਾ ਕਿ ਦਮਦਮੀ ਟਕਸਾਲ ਵਾਲੇ ਪਾਸੇ ਵੱਧ ਰਿਹਾ ਵਾ। ਅਗਲੇ ਪਾਸੇ ਵੱਡੀਆਂ ਤਸਵੀਰਾਂ ਇਸ ਟਾਈਮ ਦੇ ਉੱਤੇ ਦਮਦਮੀ ਟਕਸਾਲ ਦੇ ਨੌਜਵਾਨ ਸਾਡੇ ਨਾਲ ਆ। ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ, ਤੇਜਾ ਸਿੰਘ ਸਮੁੰਦਰੀ ਵਾਲੇ ਪਾਸੇ ਬਹੁਤ ਭਾਰੀ ਫੋਰਸ ਲੱਗੀ ਹੋਈ ਆ, ਉੱਥੇ ਟਾਸਕ ਫੋਰਸ ਹੀ ਲੱਗੀ ਹੋਈ ਆ, ਫਿਰ ਵੀ ਅੱਗੇ ਵਧਣ ਦੀ ਕੋਸ਼ਿਸ਼ ਕਰੋਗੇ ਤੁਸੀਂ?
ਬਿਲਕੁਲ, ਬਿਲਕੁਲ ਜੀ, ਬਿਲਕੁਲ ਪਹੁੰਚਾਂਗੇ ਜੀ।
ਅੱਛਾ, ਤਿੰਨ ਸਿੰਘ ਸਾਹਿਬਾਨ ਦੀ ਨਿਯੁਕਤੀ ਤੇ ਸੇਵਾ ਮੁਕਤੀ ਜਿਹੜੀ ਹੁਣ ਤੁਸੀਂ ਗੱਲ ਕੀਤੀ ਆ, ਧਾਮੀ ਸਾਹਿਬ ਕਹਿ ਰਹੇ ਆ ਕਿ ਅਸੀਂ ਸੇਵਾ ਮੁਕਤੀ ਦਾ ਨਿਯਮ ਬਣਾਵਾਂਗੇ, ਹੁਣ ਵਾਲੇ ਬਿਆਨ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਇਹ ਪਹਿਲਾਂ ਚਾਹੀਦਾ ਸੀਗਾ ਨਾ ਇਹਨਾਂ ਨੂੰ, ਮਤਲਬ ਜਦੋਂ ਕਾਲ ਦਿੱਤੀ ਉਹ ਪਹਿਲਾਂ ਚਾਹੀਦਾ ਸੀਗਾ, ਪਰ ਅਸੀਂ ਪਹੁੰਚਾਂਗੇ ਜੀ ਉੱਥੇ। ਹਾਂ, ਸਿੰਘ ਸਾਹਿਬ।
ਦਮਦਮੀ ਟਕਸਾਲ ਦੇ ਨੌਜਵਾਨ ਤੁਸੀਂ ਵੇਖ ਸਕਦੇ ਹੋ। ਇਸ ਟਾਈਮ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ ਵਾਲੀ ਗੱਡੀ ਜਿਹੜੀ ਹੈਗੀ ਆ ਇਸ ਟਾਈਮ ਤੇ ਪਹੁੰਚ ਚੁੱਕੀ ਆ। ਉਹ ਬਾਬਾ ਜੀ ਨਾਲ ਗੱਲਬਾਤ ਕਰਦੇ ਆ, ਗੁਰਫਤਿਹ ਸਾਂਝ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਫਤਿਹ।
ਬਾਬਾ ਜੀ, ਵੱਡੀ ਮੰਗ ਹੈ ਤੁਹਾਡੀ ਤਿੰਨ ਸਿੰਘ ਸਾਹਿਬਾਨਾਂ ਦੀ ਨਿਯੁਕਤੀ ਦੀ। ਅੱਜ ਧਾਮੀ ਸਾਹਿਬ ਦਾ ਵੀ ਬਿਆਨ ਤੁਸੀਂ ਵੇਖ ਚੁੱਕੇ ਹੋ, ਕਹਿੰਦੇ ਕਿ ਹੁਣ ਵਿਧੀ ਵਿਧਾਨ ਵੀ ਬਣੂਗਾ। ਇਸ ਬਿਆਨ ਨੂੰ ਕਿਵੇਂ ਵੇਖਦੇ ਹੋ? ਤਿੰਨ ਸਿੰਘ ਸਾਹਿਬਾਂ ਦੀ ਨਿਯੁਕਤੀ ਹੋਊਗੀ ਹੁਣ ਲੱਗਦੀ ਤੁਹਾਨੂੰ?
ਮੇਰੀ ਬੇਨਤੀ ਹੈ ਜੀ, ਇਹ ਪੰਥਕ ਇਕੱਠ ਦੇ ਅਨੰਦਪੁਰ ਸਾਹਿਬ ਦੇ ਫੈਸਲੇ ਹੈ ਕਿ ਨਵੀਂ ਨਿਯੁਕਤੀਆਂ ਰੱਦ ਕਰੋ, ਤਿੰਨੇ ਸਿੰਘ ਸਾਹਿਬਾਨਾਂ ਨੂੰ ਬਹਾਲ ਕਰੋ, ਤਖਤਾਂ ਦੇ ਜਥੇਦਾਰ ਸਾਹਿਬਾਨਾਂ ਦੀਆਂ ਨਿਯੁਕਤੀਆਂ, ਉਹਨਾਂ ਦੀ ਵਿਦਾਇਗੀ, ਇਹਦਾ ਵਿਧੀ ਵਿਧਾਨ ਪੰਥ ਲੰਮੇ ਸਮੇਂ ਤੋਂ ਮੰਗ ਕਰ ਰਿਹਾ। ਲੇਕਿਨ ਪੰਥਕ ਇਕੱਠ ਨੇ ਇਹ ਮਤਾ ਪਾ ਕੇ ਹਮੇਸ਼ਾ ਲਈ ਇਹ ਅਪੀਲ ਕੀਤੀ ਹੈ ਕਿ ਸ਼੍ਰੋਮਣੀ ਕਮੇਟੀ ਸਾਰੀਆਂ ਸਿੱਖ ਸੰਪਰਦਾਵਾਂ, ਸੰਤ ਸਮਾਜ, ਨਿਹੰਗ ਸਿੰਘ ਜਥੇਬੰਦੀਆਂ, ਪੰਥਕ ਜਥੇਬੰਦੀਆਂ, ਸਿੱਖ ਵਿਦਵਾਨਾਂ ਨੂੰ, ਸਿੰਘ ਸਭਾਵਾਂ ਨੂੰ, ਚੀਫ ਖਾਲਸਾ ਦੀਵਾਨ, ਹੋਰ ਜਥੇਬੰਦੀਆਂ ਨੂੰ ਨਾਲ ਲੈ ਕੇ, ਵਿਸ਼ਵਾਸ ਵਿੱਚ ਲੈ ਕੇ ਸਿੰਘ ਸਾਹਿਬਾਨਾਂ ਦੀ ਨਿਯੁਕਤੀ ਅਤੇ ਵਿਦਾਇਗੀ ਦਾ ਵਿਧਾਨ ਬਣਾਵੇ। ਇਹ ਵੱਡੀ ਮੰਗ ਹੈ। ਤੇ ਇਸ ਲਈ ਦੂਸਰਾ, ਜਿੰਨਾ ਚਿਰ ਜੋ ਸਿੰਘ ਸਾਹਿਬਾਨ ਅਪਮਾਨ ਕਰਕੇ ਤਖਤਾਂ ਦੀ ਸੇਵਾ ਤੋਂ ਲਾਹੇ ਗਏ ਹੈ, ਜਿੰਨਾ ਚਿਰ ਉਹ ਸਿੰਘ ਸਾਹਿਬਾਨ ਬਹਾਲ ਨਹੀਂ ਹੋ ਜਾਂਦੇ, ਸਾਡਾ ਸੰਘਰਸ਼ ਜਾਰੀ ਰਹੂਗਾ।
ਇਹ ਸੰਘਰਸ਼ ਜਾਰੀ ਰੱਖੋਗੇ ਓਨਾ ਚਿਰ ਸਿੰਘ ਸਾਹਿਬਾਨ ਦੀ ਬਹਾਲੀ ਤੱਕ?
ਹਾਂਜੀ, ਅਸੀਂ ਅੱਜ ਇਸੇ ਕਾਰਜ ਲਈ ਜਾ ਰਹੇ ਹਾਂ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ, ਔਰ ਉੱਥੇ ਬਜਟ ਇਜਲਾਸ ਹੈ। ਹਰ ਮੈਂਬਰ ਨੂੰ ਅਪੀਲ ਕਰਾਂਗੇ ਕਿ ਜੋ ਅੰਤਰਿਮ ਕਮੇਟੀ ਨੇ ਗਲਤ ਫੈਸਲਾ ਲਿਆ, ਉਸ ਨੂੰ ਰੱਦ ਕਰਕੇ ਸਿੰਘ ਸਾਹਿਬਾਨਾਂ ਨੂੰ ਬਹਾਲ ਕਰੋ। ਸਿੰਘ ਸਾਹਿਬਾਨਾਂ ਦੀ ਬਹਾਲੀ ਵਾਸਤੇ ਹੀ ਇਹ ਸਾਰਾ ਰੋਸ ਮਾਰਚ, ਰੋਸ ਧਰਨਾ, ਵੱਡੇ ਪ੍ਰੋਗਰਾਮ ਉਲੀਕੇ ਗਏ ਆ। ਦੂਜੀ ਗੱਲ ਮੈਂ ਤੁਹਾਨੂੰ ਇਹ ਵੀ ਕਹਿਣੀ ਚਾਹੁੰਦਾ ਕਿ ਕੁਝ ਲੋਕ ਜਿਹੜੇ ਇਸ ਸਾਡੇ ਪ੍ਰੋਗਰਾਮ ਨੂੰ ਰਾਜਨੀਤਿਕ ਰੰਗਤ ਦੇ ਕੇ ਇਸ ਪ੍ਰਤੀ ਗਲਤ ਪ੍ਰਾਪੇਗੰਡਾ ਕਰ ਰਹੇ ਆ, ਉਹਨਾਂ ਲੋਕਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ, ਇਹ ਸਾਡਾ ਨਿਰੋਲ ਧਾਰਮਿਕ ਮਸਲਾ, ਧਾਰਮਿਕ ਪ੍ਰੋਗਰਾਮ ਹੈ। ਇਸ ਨੂੰ ਰਾਜਨੀਤੀ ਦੀ ਅੱਖ ਤੋਂ ਨਾ ਵੇਖੋ। ਤੁਹਾਡਾ ਅੱਜ ਤੱਕ ਜਿਹੜਾ ਨੁਕਸਾਨ ਹੋਇਆ, ਤੁਸੀਂ ਧਾਰਮਿਕ ਪ੍ਰੋਗਰਾਮਾਂ ਨੂੰ, ਧਾਰਮਿਕ ਸਿਧਾਂਤਾਂ ਨੂੰ, ਧਾਰਮਿਕ ਮਸਲਿਆਂ ਨੂੰ ਹਮੇਸ਼ਾ ਰਾਜਸੀ ਰੰਗਤ ਦਿੱਤੀ ਹੈ, ਜਿਹਦੇ ਨਾਲ ਅਕਾਲੀ ਦਲ ਦਾ ਅੱਜ ਗ੍ਰਾਫ ਦੁਨੀਆ ਦੇਖ ਰਹੀ ਹੈ, ਬਹੁਤ ਨੀਵੇਂ ਤਲ ਤੇ ਚਲੇ ਗਿਆ।
ਪਲਾਨ ਕਿਹਾ ਜਾ ਰਿਹਾ, ਕਹਿੰਦੇ ਕਿ ਬਾਬਾ ਜੀ ਵੱਲੋਂ ਧਰਨਾ ਜਿਹੜਾ ਪਲਾਨਡ ਆ, ਬੀਜੇਪੀ ਤੇ ਆਰਐਸਐਸ ਦੇ ਇਸ਼ਾਰੇ ਤੇ ਹੋ ਰਿਹਾ ਸਾਰਾ ਕੁਝ।
ਲਓ ਵੀ।
ਐਸਜੀਪੀਸੀ ਮੈਂਬਰ ਸਾਹਿਬਾਨ ਲਾ ਰਿਹਾ ਇਲਜ਼ਾਮ ਤੁਹਾਡੇ ਉੱਤੇ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਮੈਂ ਇਹਨਾਂ ਨੂੰ ਪੁੱਛਦਾ ਕਿ ਸਿੰਘ ਸਾਹਿਬਾਨ ਸੇਵਾ ਮੁਕਤ ਕਰਨ ਲਈ ਤੁਹਾਨੂੰ ਦਿੱਲੀ ਦੀ ਸਰਕਾਰ ਨੇ ਕਿਹਾ ਸੀ, ਮੋਦੀ ਨੇ ਕਿਹਾ ਸੀ, ਅਮਿਤ ਸ਼ਾਹ ਨੇ ਕਿਹਾ ਸੀ, ਆਰਐਸਐਸ ਨੇ ਕਿਹਾ ਸੀ? ਮੈਂ ਇਹਨਾਂ ਤੋਂ ਸਵਾਲ ਪੁੱਟ ਕਰਦਾ ਕਿ ਤੁਹਾਡੇ ਘਰ ਦਾ ਇਹ ਸਾਰਾ ਨਿਜ਼ਾਮ ਹੈ? ਤੁਸੀਂ ਕੌਮ ਦੀਆਂ ਭਾਵਨਾਵਾਂ ਨੂੰ ਅੱਖੋਂ ਪਰੋਖੇ ਕਰਕੇ ਹਮੇਸ਼ਾ ਮਨਮਰਜ਼ੀ ਦੇ ਫੈਸਲੇ। ਅੱਜ ਤੱਕ ਇੱਕ ਗੱਲ ਲੋਕਾਂ ਦੇ ਵਿੱਚ ਸੀ ਵੀ ਸ਼੍ਰੋਮਣੀ ਕਮੇਟੀ ਆਜ਼ਾਦਾਨਾ ਤੌਰ ਤੇ ਫੈਸਲੇ ਲੈਂਦੀ ਹੈ, ਪਰ ਅੱਜ ਲੋਕਾਂ ਨੇ ਆਪਣੀ ਅੱਖੀਂ ਦੇਖ ਲਿਆ ਕਿ ਕਿਹਨਾਂ ਲੋਕਾਂ ਦੇ ਦਬਾਅ ਵਿੱਚ ਔਰ ਰਾਜਨੀਤਿਕ ਲੋਕਾਂ ਦੇ ਦਬਾਅ ਵਿੱਚ ਸਿੰਘ ਸਾਹਿਬਾਨਾਂ ਨੂੰ ਜਿਹੜਾ ਸੇਵਾ ਮੁਕਤ ਕੀਤਾ ਗਿਆ, ਜਲੀਲ ਕਰਕੇ ਮੁਕਤ ਕੀਤਾ ਗਿਆ। ਇਲਜ਼ਾਮਬਾਜ਼ੀ ਦੀ ਕਿਹੜੀ ਗੱਲ ਹੈ? ਇਹਨਾਂ ਦਾ 25 ਸਾਲ ਉਹਨਾਂ ਦੇ ਭਾਈਵਾਲ ਰਹੇ ਹੈ, ਸੈਂਟਰ ਦੀਆਂ ਇਹਨਾਂ ਨੇ ਵਜ਼ੀਰੀਆਂ ਮਾਣੀਆਂ, ਪੰਜਾਬ 'ਚ ਮੁੱਖ ਮੰਤਰੀ ਦੀਆਂ ਪਦਵੀਆਂ ਮਾਣੀਆਂ, ਸਰਕਾਰਾਂ ਹੰਢਾਈਆਂ। ਅਸੀਂ ਤਾਂ ਇਹਨਾਂ ਦੇ ਇੱਕ ਨਿਮਾਣੇ ਸੇਵਾਦਾਰ ਬਣ ਕੇ ਸੰਤ ਸਮਾਜ, ਦਮਦਮੀ ਟਕਸਾਲ, ਸਮੁੱਚਾ ਪੰਥ, ਅਸੀਂ ਔਖੇ ਤੋਂ ਔਖੇ ਟਾਈਮ 'ਚ ਵੀ ਅਕਾਲੀ ਦਲ ਦੀ ਸਰਕਾਰ ਬਣਾਉਣ 'ਚ ਭੂਮਿਕਾ ਨਿਭਾਈ। ਔਖੇ ਤੋਂ ਔਖੇ ਟਾਈਮ ਵਿੱਚ ਵੀ ਇਹਨਾਂ ਦੇ ਨਾਲ ਅਸੀਂ ਡਟ ਕੇ ਪਹਿਰਾ ਦਿੱਤਾ। ਅੱਜ ਇਹ ਇੰਨੇ ਗਿਰਾਵਟ ਦੇ ਵਿੱਚ ਇਹਨਾਂ ਦੇ ਇੰਨੇ ਗਿਰ ਚੁੱਕੇ ਹੈ ਕਿ ਸਾਡੀਆਂ ਧਾਰਮਿਕ ਸੰਸਥਾਵਾਂ ਨੂੰ ਔਰ ਧਾਰਮਿਕ ਕੌਮ ਦੇ ਸੇਵਾਦਾਰਾਂ ਦੇ ਉੱਤੇ ਕਿੰਨੀ ਇਹਨਾਂ ਦੀ ਘਟੀਆ ਸੋਚ ਹੈਗੀ ਕਿ ਗਲਤ ਬਿਆਨਬਾਜ਼ੀ ਕਰਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ, ਘਟੀਆ ਕਿਸਮ ਦੀਆਂ ਇਲਜ਼ਾਮਬਾਜ਼ੀਆਂ ਕਰ ਰਹੇ ਹੈ। ਮੈਂ ਤਾਂ ਕਹਿੰਦਾ ਇਹਨਾਂ ਨੂੰ ਸ਼ਰਮ ਨਾਲ ਮਰ ਜਾਣਾ ਚਾਹੀਦਾ ਕਿ
ਇੱਕ ਸਮਾਂ ਸੀ ਜਦੋਂ ਤੁਸੀਂ ਅਰਦਾਸ ਵੀ ਕਿਹਾ ਸੀ ਕਿ ਇਸ ਪਰਿਵਾਰ ਵਾਸਤੇ ਅਰਦਾਸ ਬੇਨਤੀ ਵੀ ਕਰਿਓ, ਚੜ੍ਹਦੀ ਕਲਾ ਦੀ ਗੱਲ ਕੀਤੀ ਸੀ ਅਕਾਲੀ ਦਲ ਦੀ ਤੁਸੀਂ।
ਲਓ ਲਓ, ਮੈਂ ਪਰਿਵਾਰ ਦੀ ਨਹੀਂ, ਮੈਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਗਲਿਆਰੇ ਦੇ ਕਾਰਜ ਕੀਤੇ ਸੀ। ਮੈਂ ਇਹ ਬੇਨਤੀ ਕੀਤੀ ਕਿ ਸੰਗਤ ਜੀ, ਇਹ ਕੌਮ ਦੇ ਪੰਥ ਦੇ ਕਾਰਜ ਚੜ੍ਹਦੀ ਕਲਾ ਨਾਲ ਕਰਦੇ ਰਹਿਣ।
ਤੇ ਇਹਨਾਂ ਦੀ ਚੜ੍ਹਦੀ ਕਲਾ ਲਈ ਤੁਸੀਂ ਅਰਦਾਸ ਕਰੋ, ਤਾਂ ਕਿ ਜਿਵੇਂ ਮਹਾਰਾਜਾ ਰਣਜੀਤ ਸਿੰਘ ਨੇ ਸਿੱਖ ਰਾਜ ਦੌਰਾਨ ਸਿੱਖਾਂ ਦੀ ਸ਼ਾਨ ਉੱਚੀ ਕੀਤੀ, ਉਵੇਂ ਇਹ ਕਰਨ। ਮੈਂ ਇਹ ਗੱਲ ਕਹੀ ਸੀ, ਜਿਹੜੀ ਨੂੰ ਗਲਤ ਜਿਸ ਮੇਰੀ ਇਸ ਸੋਚ ਨੂੰ ਕਹਿ ਲਓ, ਮੇਰੀ ਅਪੀਲ ਨੂੰ ਕੁਝ ਲੋਕਾਂ ਨੇ ਗਲਤ ਰੂਪ ਦੇ ਕੇ ਪ੍ਰਾਪੇਗੰਡਾ ਕੀਤਾ। ਮੈਂ ਫੇਰ ਗੱਲ ਕਹਿਣੀ ਚਾਹੁੰਦਾ ਕਿ ਆਪਣੀਆਂ ਅੱਖਾਂ ਤੋਂ ਨਾ ਰਾਜਸੀ ਅਤੇ ਨਫ਼ਰਤ ਦੀ ਐਨਕ ਲਾਹ ਕੇ ਦੇਖੋ, ਦੁਨੀਆ ਦਾ ਹਰ ਸਿੱਖ ਅੱਜ ਰੋਸ ਨਾਲ ਭਰਿਆ ਬੈਠਾ। ਸਿੱਖਾਂ ਦੇ ਮਨ ਵਿੱਚ ਅੱਜ ਰੋਸ ਹੈ ਕਿ ਤੁਸੀਂ ਤਖਤਾਂ ਦੇ ਜਥੇਦਾਰਾਂ ਦਾ ਅਪਮਾਨ ਕਰ ਰਹੇ ਹੋ, ਤੁਸੀਂ ਅਪਮਾਨ ਕਰਕੇ ਵੀ ਪੰਥਕ ਤੇ ਜਿਹੜਾ ਸਿੰਘ ਸਾਹਿਬਾਨਾਂ ਦੇ ਹੱਕ 'ਚ ਆਵਾਜ਼ ਉਠਾ ਰਿਹਾ ਉਹ ਤੇ ਤੁਸੀਂ ਘਟੀਆ ਕਿਸਮ ਦੀ ਇਲਜ਼ਾਮਬਾਜ਼ੀ ਕਰ ਰਹੇ ਹੋ। ਇਹਨਾਂ ਨੂੰ ਸ਼ਰਮ ਕਰਨੀ ਚਾਹੀਦੀ ਹੈ ਕਿ ਜਿਹੜੇ ਬੰਦੇ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਤੁਰਦੇ ਰਹੇ, ਇਹਨਾਂ ਦੇ ਡਿੱਗੇ ਗ੍ਰਾਫ ਨੂੰ ਉੱਤੇ ਚੱਕ ਕੇ ਹਮੇਸ਼ਾ ਇਹਨਾਂ ਨੂੰ ਪੰਥ ਦੇ ਵਿੱਚ ਲਿਆ ਕੇ ਖੜਾ ਕੀਤਾ, ਅੱਜ ਇਹ ਲੋਕ ਇਹਨਾਂ ਨੂੰ ਸ਼ਰਮ ਨਾਲ, ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਇਹਨਾਂ ਲੋਕਾਂ ਨੂੰ ਆਪਣੇ ਗਿਰੇਬਾਨ 'ਚ ਝਾਕ ਮਾਰਨੀ ਚਾਹੀਦੀ ਹੈ, ਝਾਤ ਮਾਰਨੀ ਚਾਹੀਦੀ ਹੈ ਕਿ ਅਸੀਂ ਬਿਆਨਬਾਜ਼ੀ ਕਿਹਨਾਂ ਖਿਲਾਫ ਕਰ ਰਹੇ ਹਾਂ। ਮੈਂ ਅੱਜ ਤੱਕ ਵੀ ਨਿੱਜੀ ਤੌਰ ਤੇ ਕਿਸੇ ਦੇ ਖਿਲਾਫ ਬਿਆਨਬਾਜ਼ੀ ਨਹੀਂ ਕੀਤੀ, ਪਰ ਮੇਰੀ ਬੇਨਤੀ ਇਹ ਹੈ ਕਿ ਜਿਹੜੀ ਇਹੋ ਜਿਹੀ ਬਿਆਨਬਾਜ਼ੀ ਕਰ ਰਹੇ ਆ, ਬੁਖਲਾਹਟ ਵਿੱਚ ਆ ਕੇ ਕਰ ਰਹੇ ਆ।
ਦੋ ਵੱਡੀਆਂ ਸੰਸਥਾਵਾਂ SGPC ਤੇ ਦਮਦਮੀ ਟਕਸਾਲ, ਸਿੱਖਾਂ ਵਾਸਤੇ ਮਾਣਮੱਤੀਆਂ ਸ਼ਖਸੀਅਤਾਂ ਹੋ ਤੁਸੀਂ ਵੀ, ਪਰ ਦੋਵੇਂ ਸੰਸਥਾਵਾਂ ਆਹਮੋ ਸਾਹਮਣੇ, ਕੌਮ ਹੁਣ ਕਿੱਧਰ ਨੂੰ ਵੇਖੇ, SGPC ਵਾਲੇ ਪਾਸੇ, ਦਮਦਮੀ ਟਕਸਾਲ ਵਾਲੇ ਪਾਸੇ?
ਬੇਨਤੀ ਹੈ, ਦੋਵੇਂ ਸੰਸਥਾਵਾਂ ਪੰਥ ਦੀਆਂ, ਬਿਲਕੁਲ ਅਸੀਂ ਆਹਮੋ ਸਾਹਮਣੇ ਨਹੀਂ, ਅਸੀਂ ਇੱਕ ਦੂਜੇ ਦੇ ਪੂਰਕ ਹੈ। ਦਮਦਮੀ ਟਕਸਾਲ ਸ਼੍ਰੋਮਣੀ ਕਮੇਟੀ, ਸਾਡੇ ਮੁਖੀਆਂ ਨੇ ਤਾਂ ਸ਼੍ਰੋਮਣੀ ਕਮੇਟੀ ਨੂੰ ਸਥਾਪਿਤ ਕਰਨ ਦੇ ਵਿੱਚ ਵੱਡੀਆਂ ਕੁਰਬਾਨੀਆਂ ਦਿੱਤੀਆਂ, ਵੱਡੀਆਂ ਸੇਵਾਵਾਂ ਕੀਤੀਆਂ। ਟਕਸਾਲ ਦੇ ਸਿੰਘਾਂ ਨੇ ਅੰਗਰੇਜ਼ਾਂ ਦੇ ਟਾਈਮ ਜੇਲ੍ਹਾਂ ਵੀ ਕੱਟੀਆਂ, ਮੁਖੀਆਂ ਨੇ ਪਿੰਡ ਪਿੰਡ ਜਾ ਕੇ ਪ੍ਰਚਾਰ ਕੀਤਾ, ਸੰਤ ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲਿਆਂ ਨੇ। ਅਸੀਂ ਸ਼੍ਰੋਮਣੀ ਕਮੇਟੀ ਪੰਥ ਦੀ ਧਾਰਮਿਕ ਨੁਮਾਇੰਦਾ ਜਥੇਬੰਦੀ ਹੈ, ਉਹਦਾ ਪੂਰਾ ਸਤਿਕਾਰ ਕੱਲ੍ਹ ਵੀ ਅੱਜ ਵੀ। ਜਿਹੜਾ ਗਲਤ ਫੈਸਲਾ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਨੇ ਕੀਤਾ, ਉਹਦਾ ਅਸੀਂ ਵਿਰੋਧ ਕੀਤਾ ਤੇ ਕਰਨਾ। ਇਹ ਸਾਡੀ ਸੰਸਥਾ, ਅਸੀਂ ਇਹਨਾਂ ਨੂੰ ਗਲਤ ਪਾਸੇ ਨਹੀਂ ਜਾਣ ਦੇਣਾ। ਜਿਹੜੇ ਗਲਤ ਫੈਸਲੇ ਕਰਨਗੇ ਉਹ ਇਹਨਾਂ ਨੂੰ ਦੇਖੋ, ਪਹਿਲਾਂ ਮੈਂ ਅਪੀਲ ਕੀਤੀ ਸੀ, ਇਹਨਾਂ ਦੇ ਮੁਖੀ ਬੰਦਿਆਂ ਨੂੰ ਮੈਂ ਸਮਝਾਇਆ, ਲੇਕਿਨ ਜਦੋਂ ਇਹਨਾਂ ਨੇ ਸਾਡੀਆਂ ਅਪੀਲਾਂ ਨੂੰ ਵੀ ਅਣਡਿੱਠ ਕਰ ਦਿੱਤਾ ਔਰ ਇਹਨਾਂ ਨੇ ਪੰਥਕ ਭਾਵਨਾਵਾਂ ਨੂੰ ਵੀ ਬਿਲਕੁਲ ਅਣਗੌਲਿਆ ਕਰ ਦਿੱਤਾ, ਫਿਰ ਸਾਨੂੰ ਇਹ ਰਸਤਾ ਚੁਣਨਾ ਪਿਆ।
ਧਾਮੀ ਸਾਹਿਬ ਮਿਲੇ ਸੀ ਤੁਹਾਨੂੰ, ਆਪਸੀ ਗੱਲਬਾਤ ਨਹੀਂ ਬਣੀ?
ਮੇਰੀ ਫੋਨ ਤੇ ਗੱਲਬਾਤ ਹੋਈ ਸੀ, ਮੈਂ ਉਹਨਾਂ ਅੱਗੇ ਇਹੀ ਰੱਖਿਆ ਸੀ ਕਿ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਦਾ ਜਿਹੜਾ ਗਲਤ ਫੈਸਲਾ ਹੈ ਉਸ ਨੂੰ ਬਦਲਾਓ, ਕੌਮ ਦੀਆਂ ਭਾਵਨਾਵਾਂ ਦਾ ਆਪਾਂ ਸਤਿਕਾਰ ਕਰੀਏ।
ਧੰਨਵਾਦ ਜੀ। ਬਾਬਾ ਹਰਨਾਮ ਸਿੰਘ ਖਾਲਸਾ ਦਮਦਮੀ ਟਕਸਾਲ ਦੇ ਮੁਖੀ ਸਾਡੇ ਨਾਲ ਜੁੜੇ ਸੀ। ਵੱਡਾ ਬਿਆਨ ਉਹਨਾਂ ਦਾ, ਉਹ ਕਹਿੰਦੇ ਕਿ ਜੇ ਤਿੰਨ ਸਿੰਘ ਸਾਹਿਬਾਨਾਂ ਦੀਆਂ ਨਿਯੁਕਤੀਆਂ ਹੋਣਗੀਆਂ ਤੇ ਉਦੋਂ ਤੱਕ ਇਹ ਸੰਘਰਸ਼ ਜਾਰੀ ਰਹੂਗਾ। ਜੇ ਤਿੰਨ ਸਿੰਘ ਸਾਹਿਬਾਨਾਂ ਦੀਆਂ ਨਿਯੁਕਤੀਆਂ ਨਹੀਂ ਹੁੰਦੀਆਂ, ਅਸੀਂ ਸੰਘਰਸ਼ ਨਹੀਂ ਚੁੱਕਾਂਗੇ। ਰੋਸ ਮਾਰਚ ਇਸ ਤਰ੍ਹਾਂ ਚੱਲਦਾ ਰਹੂਗਾ। ਤਿੰਨ ਸਿੰਘ ਸਾਹਿਬਾਨ, ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਰਘਬੀਰ ਸਿੰਘ ਜੀ, ਗਿਆਨੀ ਸੁਲਤਾਨ ਸਿੰਘ, ਤਿੰਨ ਸਿੰਘ ਸਾਹਿਬਾਨਾਂ ਦੇ ਹੱਕ ਦੇ ਵਿੱਚ ਦਮਦਮੀ ਟਕਸਾਲ ਆਈ ਆ ਤੇ ਇਸ ਟਾਈਮ ਦੇ ਉੱਤੇ ਬਿਲਕੁਲ ਬੱਸ ਸਟੈਂਡ ਦੇ ਲਾਗੇ ਅਕਾਲੀ ਫੂਲਾ ਸਿੰਘ ਬੁਰਜ ਦੇ ਨੇੜੇ ਪਹੁੰਚ ਚੁੱਕੇ ਆ। ਇਸ ਟਾਈਮ ਦੇ ਉੱਤੇ ਅਗਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਪਰ ਨਾਲ ਨਾਲ ਹੀ ਉਹ ਕਹਿੰਦੇ ਕਿ ਐਸਜੀਪੀਸੀ ਸਾਡੀ ਸਿਰਮੌਰ ਸੰਸਥਾ ਵਾ, ਦਮਦਮੀ ਟਕਸਾਲ ਜਿਵੇਂ ਸਿਰਮੌਰ ਸੰਸਥਾ ਵਾ, ਉਸੇ ਤਰ੍ਹਾਂ ਐਸਜੀਪੀਸੀ ਸਾਡੀ ਸਿਰਮੌਰ ਸੰਸਥਾ ਵਾ, ਅਸੀਂ ਉਹਦਾ ਸਤਿਕਾਰ ਕਰਦੇ ਹਾਂ। ਬਾਬਾ ਹਰਨਾਮ ਸਿੰਘ ਖਾਲਸਾ ਵੱਲੋਂ ਕਿਹਾ ਗਿਆ ਕਿ ਐਸਜੀਪੀਸੀ ਸਿਰਮੌਰ ਸੰਸਥਾ ਵਾ, ਅਸੀਂ ਉਸ ਦਾ ਸਤਿਕਾਰ ਕਰਦੇ ਹਾਂ, ਪਰ ਉਹਨਾਂ ਵੱਡਿਆਂ ਅਹੁਦਿਆਂ ਤੇ ਬੈਠੇ ਹੋਇਆਂ ਵੱਲੋਂ ਕੀਤੇ ਗਏ ਗਲਤ ਫੈਸਲੇ, ਉਹਨਾਂ ਦਾ ਅਸੀਂ ਵਿਰੋਧ ਕਰਦੇ ਹਾਂ। ਵੱਡੇ ਅਹੁਦਿਆਂ ਤੇ ਬੈਠੇ ਹੋਇਆਂ ਲੋਕਾਂ ਦੇ ਵੱਲੋਂ ਲਏ ਫੈਸਲਿਆਂ ਦਾ ਉਹਨਾਂ ਆਖਿਆ ਵਿਰੋਧ ਕਰਦੇ ਹਾਂ। ਧਾਮੀ ਸਾਹਿਬ ਦਾ ਕਹਿੰਦੇ ਫੋਨ ਆਇਆ ਸੀ, ਗੱਲਬਾਤ ਵੀ ਹੋਈ ਸੀ, ਪਰ ਉਹ ਤਿੰਨ ਸਿੰਘ ਸਾਹਿਬਾਨ ਦੀ ਬਹਾਲੀ ਤੱਕ, ਉਹ ਕਹਿੰਦੇ ਕਿ ਜੇ ਬਹਾਲੀ ਹੋਊਗੀ ਠੀਕ ਆ, ਨਹੀਂ ਤੇ ਰੋਸ ਮਾਰਚ ਜਾਰੀ ਰਹੂਗਾ। ਕੁਲਦੀਪ ਸਿੰਘ ਗੜਗੱਜ ਜਿਹੜੇ ਇਸ ਟਾਈਮ ਦੇ ਉੱਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਿੰਘ ਸਾਹਿਬ ਬਣ ਚੁੱਕੇ ਆ। ਇੱਧਰ ਕਾਰਜਕਾਰੀ ਜਥੇਦਾਰ ਟੇਕ ਸਿੰਘ ਧਨੌਲਾ, ਜਿਨ੍ਹਾਂ ਨੂੰ ਕਿ ਦਮਦਮਾ ਸਾਹਿਬ ਦੇ ਸਿੰਘ ਸਾਹਿਬ ਦੀ ਨਿਯੁਕਤੀ ਵਾਸਤੇ ਕਹਿ ਦਿੱਤਾ ਗਿਆ ਸੀ ਅੰਤਰਿਮ ਕਮੇਟੀ ਵੱਲੋਂ, ਪਰ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ, ਸੰਤ ਸਮਾਜ, ਦਿੱਲੀ ਕਮੇਟੀ ਤੇ ਹਰਿਆਣਾ ਕਮੇਟੀ, ਉਹ ਤਿੰਨ ਸਿੰਘ ਸਾਹਿਬਾਨਾਂ ਦੀ ਪਿੱਠ ਤੇ ਆਣ ਖਲੋਤੀ ਆ। ਨਾਲ ਉਹਨਾਂ ਕਿਹਾ ਕਿ ਤਿੰਨ ਸਿੰਘ ਸਾਹਿਬਾਨਾਂ ਦੀ ਬਹਾਲੀ ਹੋਵੇ। ਇਸ ਟਾਈਮ ਤਸਵੀਰ ਜਿਹੜੀ ਆ, ਉਸ ਬੋਰਡ ਦੇ ਉੱਤੇ ਤਸਵੀਰ ਤੁਸੀਂ ਵੇਖ ਸਕਦੇ ਹੋ, ਤਿੰਨ ਸਿੰਘ ਸਾਹਿਬਾਨਾਂ ਦੀਆਂ ਸੇਵਾਵਾਂ ਮੁੜ ਬਹਾਲ ਕਰੋ। ਅੱਜ 28 ਮਾਰਚ ਆ, 2025 ਆ। ਇਹ ਰੋਸ ਧਰਨਾ ਜਿਹੜਾ ਅੱਜ ਸ਼ੁਰੂਆਤ ਹੋਊਗੀ ਤੇ ਇਸ ਰੋਸ ਧਰਨੇ ਦੀ ਅਗਲੀ ਰੂਪਰੇਖਾ ਕੀ ਹੁੰਦੀ ਆ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੂਗਾ। ਪਰ ਜੋ ਬਾਬਾ ਹਰਨਾਮ ਸਿੰਘ ਖਾਲਸਾ ਵੱਲੋਂ ਕਿਹਾ ਗਿਆ ਕਿ ਅਸੀਂ ਇਸ ਸੰਘਰਸ਼ ਨੂੰ ਇਸੇ ਤਰ੍ਹਾਂ ਰੱਖਾਂਗੇ ਜਿੰਨਾ ਚਿਰ ਤਿੰਨ ਸਿੰਘ ਸਾਹਿਬਾਨਾਂ ਦੀਆਂ ਦੁਬਾਰਾ ਨਿਯੁਕਤੀਆਂ ਨਹੀਂ ਹੁੰਦੀਆਂ, ਜਿਨ੍ਹਾਂ ਨੂੰ ਲਾਹਿਆ ਗਿਆ ਵਾ, ਜੇ ਨਿਯੁਕਤੀਆਂ ਨਹੀਂ ਹੋਣਗੀਆਂ ਤੇ ਅਸੀਂ ਇਸ ਸੰਘਰਸ਼ ਨੂੰ ਇਸੇ ਤਰ੍ਹਾਂ ਰੱਖਾਂਗੇ। ਵੇਖਦੇ ਹਾਂ ਇਸ ਟਾਈਮ ਅੰਤਰਿਮ ਕਮੇਟੀ ਵੱਲੋਂ ਫੈਸਲਾ ਕੀ ਲਿਆ ਜਾਂਦਾ ਵਾ। ਬਜਟ ਇਜਲਾਸ ਆ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ। ਬਜਟ ਇਜਲਾਸ ਦੇ ਵਿੱਚ ਕਿਹੋ ਜਿਹਾ ਫੈਸਲਾ ਹੁੰਦਾ ਵਾ? ਕੀ ਤਿੰਨ ਸਿੰਘ ਸਾਹਿਬਾਨ ਦੀ ਨਿਯੁਕਤੀਆਂ ਹੋਣਗੀਆਂ? ਕੀ ਟਕਸਾਲ ਤੇ ਐਸਜੀਪੀਸੀ ਸਾਡੀ ਸਿਰਮੌਰ ਸੰਸਥਾ, ਬਾਬਾ ਜੀ ਨੇ ਕਿਹਾ ਸਤਿਕਾਰ ਕਰਦੇ ਆ ਐਸਜੀਪੀਸੀ ਦਾ, ਸਾਡੀ ਵੱਡੀ ਸੰਸਥਾ ਵਾ, ਪਰ ਉਹਦੇ ਵਕਾਰੀ ਅਹੁਦੇ ਤੇ ਬੈਠੇ ਹੋਏ ਲੋਕਾਂ ਵੱਲੋਂ ਲਏ ਗਏ ਫੈਸਲਿਆਂ ਦਾ ਅਸੀਂ ਵਿਰੋਧ ਕਰਦੇ ਹਾਂ। ਵੇਖਦੇ ਹਾਂ ਦੋਵਾਂ 'ਚ ਕੀ ਸਹਿਮਤੀ ਬਣਦੀ ਆ, ਤਿੰਨ ਸਿੰਘ ਸਾਹਿਬਾਨਾਂ ਦੀ ਨਿਯੁਕਤੀ ਜਾਂ ਕੋਈ ਹੋਰ ਫੈਸਲਾ ਨਿਕਲੂਗਾ। ਪਰ ਜੋ ਟਕਸਾਲ ਦਾ ਫੈਸਲਾ ਵਾ, ਉਹ ਬਾਬਾ ਜੀ ਨੇ ਕਿਹਾ ਹੁਣੇ, ਬਾਬਾ ਹਰਨਾਮ ਸਿੰਘ ਖਾਲਸਾ ਨੇ। ਪਰ ਦੂਜੇ ਪਾਸੇ ਹੁਣੇ ਥੋੜ੍ਹੀ ਦੇਰ ਪਹਿਲਾਂ ਗੁਰਚਰਨ ਸਿੰਘ ਗਰੇਵਾਲ ਸਾਡੇ ਨਾਲ ਜੁੜੇ ਸੀ, ਉਹ ਕਹਿੰਦੇ ਪਲੈਨਡ ਆ ਸਾਰਾ ਕੁਝ ਹੀ। ਉਹ ਬਾਬਾ ਜੀ ਨੇ ਅੱਗੇ ਦੱਸਿਆ, ਬਾਬਾ ਹਰਨਾਮ ਸਿੰਘ ਖਾਲਸਾ ਨੇ, ਕਿ ਪਲੈਨਡ ਉਦੋਂ ਨਹੀਂ ਸੀ ਜਦੋਂ ਤੁਸੀਂ ਇਕੱਠੇ ਸੀ, ਜਦੋਂ ਤੁਹਾਡੀਆਂ ਯਾਰੀਆਂ ਸੀ, ਬੜਾ ਲੰਬਾ ਸਮਾਂ ਤੁਸੀਂ ਰਾਜ ਕੀਤਾ, ਪਰ ਉਹ ਵੀ ਪਲੈਨਡ ਸੀ। ਅੱਜ ਜੇ ਅਸੀਂ ਪੰਥ ਵਾਸਤੇ ਆਣ ਖਲੋਤੇ ਹਾਂ, ਜੇ ਤਿੰਨ ਸਿੰਘ ਸਾਹਿਬਾਨਾਂ ਦੀ ਗੱਲ ਕਰ ਰਹੇ ਹਾਂ, ਤੇ ਸਾਰਾ ਕੁਝ ਪਲਾਨ ਲੱਗ ਰਿਹਾ ਤੁਹਾਨੂੰ। ਦੇਖਦੇ ਹਾਂ, ਜੁੜੇ ਰਹੋ Akaal Channel ਦੇ ਨਾਲ, ਕੋਸ਼ਿਸ਼ ਕਰਾਂਗੇ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।